ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਨਾਲ ਸੁਦਾਮਾ ਜੀ ਦੀ ਕਥਾ ਵਾਰਤਾ ਸਾਂਝੀ ਕਰਨੀ ਜਾ ਰਹੇ ਹਾਂ। ਦੱਸਦੇ ਹਨ ਕਿ ਸੁਦਾਮਾ ਜੀ ਤੇ ਸ੍ਰੀ ਕ੍ਰਿਸ਼ਨ ਜੀ ਛੋਟੇ ਹੁੰਦੇ ਇੱਕ ਪਾਠਸ਼ਾਲਾ ਵਿੱਚ ਪੜ੍ਹਦੇ ਸਨ ਤੇ ਸੰਦੀਪਨ ਇਹਨਾਂ ਦੇ ਗੁਰੂ ਮਾਸਟਰ ਦਾ ਨਾਮ ਸੀ। ਭਾਵੇਂ ਹੋਰ ਵੀ ਕਈ ਵਿਦਿਆਰਥੀ ਉੱਥੇ ਪੜ੍ਹਦੇ ਸਨ, ਪਰ ਸੁਦਾਮੇ ਕ੍ਰਿਸ਼ਨ ਜੀ ਦੀ ਜੋਟੀ ਬਣੀ ਹੋਈ ਸੀ। ਇਹ ਇਕੱਠੇ ਬੈਠਦੇ, ਇਕੱਠੇ ਬੈਠ ਕੇ ਸਬਕ ਪੜ੍ਹਦੇ, ਇਕੱਠੇ ਬੈਠ ਕੇ ਸੰਥਿਆ ਯਾਦ ਕਰਦੇ ਤੇ ਸੰਦੀਪਨ ਜੋ ਜੋ ਵੀ ਕੋਈ ਸੇਵਾ ਕਰਨ ਲਈ ਆਖਦੇ, ਇਹ ਦੋਵੇਂ ਰਲ ਕੇ ਉਸ ਨੂੰ ਬੜੇ ਪਿਆਰ ਨਾਲ ਕਰਦੇ। ਇਉਂ ਇਹ ਬਾਲਪਨ ਤੇ ਵਿਦਿਆਰਥੀ ਪੁਣੇ ਦਾ ਸਮਾਂ ਸੁਦਾਮਾ ਜੀ ਤੇ ਕ੍ਰਿਸ਼ਨ ਜੀ ਦਾ ਇਕੱਠਾ ਗੁਜ਼ਰਿਆ। ਇਸ ਸਮੇਂ ਸੁਦਾਮਾ ਜੀ ਦੇ ਮਾਤਾ-ਪਿਤਾ ਦੀ ਹਾਲਤ ਚੰਗੀ ਰੱਜਿਆਂ ਪੁੱਜਿਆਂ ਵਾਲੀ ਸੀ। ਗਰੀਬੀ ਦਾ ਨਾਮ ਵੀ ਨਹੀਂ ਸੀ ਪਤਾ। ਪਰ ਇੱਕ ਗਲਤੀ ਨੇ ਸੁਦਾਮਾ ਜੀ ਨੂੰ ਜਿਵੇਂ ਗੁਰਬੁੱਤ ਵਿੱਚ ਸੁੱਟ ਦਿੱਤਾ। ਇਹ ਵੀ ਇੱਕ ਖਾਸ ਸਿੱਖਿਆਦਾਇਕ ਕਹਾਣੀ ਹੈ। ਗੈਰ ਕੋਲੋਂ ਮੁੱਕਰ ਜਾਣਾ ਤੇ ਉਸ ਨੂੰ ਝੂਠ ਮਾਰ ਕੇ ਕਿਸੇ ਚੀਜ਼ ਵੱਲੋਂ ਨਾ ਕਰਨੀ ਵੀ ਠੀਕ ਨਹੀਂ ਕਹੀ ਜਾ ਸਕਦੀ, ਪਰ ਮਿੱਤਰ ਕੋਲੋਂ ਹੁੰਦੀ ਚੀਜ਼ ਲੁਕਾਣੀ ਤੇ ਮੁੱਕਰ ਜਾਣਾ, ਤੇ ਮਿੱਤਰ ਵੀ ਐਸੇ ਕੋਲੋਂ ਜੋ ਦਿਲ ਦਾ ਜਾਨੀ ਬਣਿਆ ਹੋਇਆ ਹੋਵੇ, ਇਹ ਗੱਲ ਕਿੱਡੀ ਭਿਆਨਕ ਭੁੱਲ ਹੈ ਤੇ ਇਸ ਦਾ ਕਿੰਨਾ ਦੁਖਦਾਈ ਨਤੀਜਾ ਨਿਕਲਦਾ ਹੈ। ਇਹੀ ਸਭ ਤੋਂ ਵੱਡੀ ਸਿੱਖਿਆ ਸੁਦਾਮਾ ਜੀ ਦੇ ਜੀਵਨ ਤੋਂ ਮਿਲਦੀ ਹੈ। ਦੱਸਦੇ ਹਨ ਸਾਧ ਸੰਗਤ ਜੀ, ਇੱਕ ਵਾਰ ਸੁਦਾਮਾ ਜੀ ਦੀ ਮਾਤਾ ਨੇ ਆਪ ਨੂੰ ਭੁੱਜੇ ਹੋਏ ਚਾਵਲ, ਛੋਲੇ ਆਦਿਕ ਦਿੱਤੇ ਤੇ ਕਿਹਾ, ਜਦ ਭੁੱਖ ਲੱਗੇਗੀ ਖਾ ਲੈਣੀ। ਸੁਦਾਮਾ ਜੀ ਉਹਨਾਂ ਚਾਵਲਾਂ ਨੂੰ, ਦਾਣਿਆਂ ਨੂੰ ਲੈ ਕੇ ਪਾਠਸ਼ਾਲਾ ਵਿੱਚ ਪੁੱਜੇ ਤਾਂ ਗੁਰੂ ਸੰਦੀਪਨ ਨੇ ਆਪ ਨੂੰ ਲੱਕੜਾਂ ਲਈ ਜੰਗਲ ਵਿੱਚ ਭੇਜ ਦਿੱਤਾ। ਕ੍ਰਿਸ਼ਨ ਜੀ ਨੂੰ ਛੋਲੇ ਆਦਿਕ ਦਾਣੇ ਚੱਬਣ ਦਾ, ਦੇਣ ਦਾ ਦਿਲ ਨਾ ਕੀਤਾ। ਸੁਭਾਵਕ ਹੀ ਝੂਠ ਬੋਲ ਦਿੱਤਾ ਤਾਂ ਸੁਭਾਵਕ ਹੀ ਸ੍ਰੀ ਕ੍ਰਿਸ਼ਨ ਜੀ ਨੇ ਵੀ ਇਹ ਕਹਿ ਦਿੱਤਾ, ਜਾ ਓਏ ਕੰਗਲਿਆ, ਕੀ ਨਿਗੂਣੇ ਦਾਣੇ ਸਨ ਜਿਨ੍ਹਾਂ ਤੋਂ ਤੂੰ ਮੁੱਕਰ ਗਿਆ ਹੈ? ਅੱਛਾ, ਜਾਹੇ ਦਾਣੇ ਹੁਣ ਖਾ ਖਾ ਕੇ ਗੁਜ਼ਾਰਾ ਕਰਿਆ ਕਰੇਗਾ। ਬਚਪਨ ਦੀਆਂ ਇਹ ਗੱਲਾਂ ਸਨ। ਦੋਵੇਂ ਮਿੱਤਰ ਪੜ੍ਹ ਕੇ ਇੱਕ ਦੂਜੇ ਤੋਂ ਵਿਦਾ ਹੋ ਗਏ। ਸਮਾਂ ਬੀਤਦਾ ਗਿਆ, ਦੋਵੇਂ ਮਿੱਤਰ ਵਿਦਵਾਨ ਹੋ ਕੇ ਘਰੋਂ ਘਰੀ ਚਲੇ ਗਏ। ਸੁਦਾਮਾ ਜੀ ਦਾ ਵਿਆਹ ਹੋ ਗਿਆ, ਪਰ ਹੌਲੀ-ਹੌਲੀ ਧਨ ਸੰਪਦਾ ਖਤਮ ਹੁੰਦੀ ਗਈ ਤੇ ਪਿਤਾ ਦੇ ਮਰਨ ਪਿੱਛੇ ਸੁਦਾਮਾ ਜੀ ਅੱਤ ਹੀ ਗਰੀਬ ਹੋ ਗਏ। ਇੱਧਰ ਸ੍ਰੀ ਕ੍ਰਿਸ਼ਨ ਭਗਵਾਨ ਜੀ ਪਹਿਲੋਂ ਗੋਕਲ, ਫਿਰ ਮਥੁਰਾ ਤੇ ਫਿਰ ਦਵਾਰਕਾ ਦੇ ਰਾਜੇ ਬਣ ਗਏ। ਨਾਲੇ ਜੰਗਾਂ ਯੁੱਧਾਂ ਦੀ ਜਿੱਤ ਨੇ ਆਪ ਦੀਆਂ ਧੁੰਮਾਂ ਪਾ ਦਿੱਤੀਆਂ। ਆਪ ਬੜੇ ਵੱਡੇ ਪੁਰਸ਼, ਵੱਡੇ ਤਾਂ ਅੱਗੇ ਹੀ ਸਨ, ਪਰ ਦੁਨੀਆਦਾਰੀ ਦੇ ਲਿਹਾਜ਼ ਨਾਲ ਵੀ ਹੋ ਗਏ। ਰਾਜ ਸਭਾਵਾਂ ਵਿੱਚ ਸਿੰਘਾਸਣਾਂ ਤੇ ਬੈਠਦੇ ਤੇ ਦੁਨੀਆ ਨਮਸਕਾਰਾਂ ਕਰਨ ਲੱਗੀ। ਪਰ ਇੱਧਰ ਸੁਦਾਮਾ ਜੀ ਅੱਤ ਦੇ ਗਰੀਬੀ ਤੇ ਕੰਗਾਲੀ ਦੇ ਦਿਨ ਕੱਟਣ ਲੱਗੇ। ਸੁਦਾਮਾ ਜੀ ਪਤਨੀ ਨਾਲ ਆਏ ਦਿਨ ਗੱਲਾਂ ਕਰਦੇ ਸਨ ਕਿ ਮੈਂ ਤੇ ਸ੍ਰੀ ਕ੍ਰਿਸ਼ਨ ਜੀ ਇੱਕੋ ਗੁਰੂ ਕੋਲੋਂ ਵਿੱਦਿਆ ਪੜ੍ਹਦੇ ਰਹੇ ਹਾਂ। ਬੜੇ ਚੰਗੇ ਦਿਨ ਸਨ, ਉਹ ਨਿਤ ਭਗਵਾਨ ਦੇ ਦਰਸ਼ਨ ਹੁੰਦੇ ਸਨ। ਕਈ ਵਰ੍ਹੇ ਬੀਤ ਗਏ। ਪਤਨੀ ਨੇ ਕਹਿਣਾ, ਬ੍ਰਾਹਮਣ ਹੋ, ਕਿਸੇ ਰਾਜੇ ਕੋਲੋਂ ਜਾਂ ਦਕਸ਼ਣਾ ਹੀ ਮੰਗ ਲਿਆਓ, ਕਿਉਂ ਭੁੱਖੇ ਮਰਦੇ ਹੋ, ਨਾਲੇ ਸਾਨੂੰ ਮਾਰਦੇ ਹੋ। ਬ੍ਰਾਹਮਣ ਜਾਤੀ ਨੂੰ ਮੰਗਣਾ ਮੰਗਣ ਦਾ ਕੋਈ ਗੁਨਾਹ ਨਹੀਂ, ਪਰ ਪ੍ਰਿਆ ਮੇਰੇ ਗੁਰੂ ਨੇ ਮੈਨੂੰ ਸੀਲ ਤੇ ਸੰਤੋਖ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਹੈ। ਸੰਤੋਖ ਵਿੱਚ ਬੜੇ ਸੁੱਖ ਹਨ, ਭਗਵਾਨ ਦੇ ਗੁਣ ਗਾਉਣੇ ਨਾ ਛੱਡੀਂ, ਤਾਂ ਫਿਰ ਕੋਈ ਖਤਰਾ ਨਹੀਂ। ਜਿੰਨਾ ਕੁਝ ਦਿੰਦਾ ਹੈ, ਜੇ ਸਾਨੂੰ ਉਸਨੇ ਜੀਵਤ ਰੱਖਣਾ ਹੈ ਤਾਂ ਇਤਨੇ ਵਿੱਚ ਹੀ ਰੱਖ ਲਵੇਗਾ। ਤੂੰ ਬਹੁਤਾ ਫਿਕਰ ਨਾ ਕਰ। ਪਤੀ ਦੇਵ, ਕੀ ਆਖਦੇ ਹੋ? ਜੀਵਤ ਰੱਖ ਲਏਗਾ? ਜੀਵਤ ਰਹਿਣ ਦਾ ਲਾਭ ਵੀ ਕੀ ਹੈ ਜੇ ਸੁੱਖ ਸਵਾਦ ਨਾਲ ਜੀਵਨ ਨਾ ਗੁਜ਼ਰੇ? ਛੋਲੇ ਚੌਲ ਤੇ ਬਾਜਰੀ ਖਾ ਕੇ ਗੁਜ਼ਾਰਨ ਕਰਦੇ ਹਾਂ, ਉਹ ਵੀ ਕਈ ਵਾਰ ਨਹੀਂ ਮਿਲਦੇ, ਫਿਰ ਕੀ ਜੀਵਨ ਹੋਇਆ ਏ? ਅੱਛਾ, ਇਹ ਦੱਸੋ, ਜਿਸ ਸ੍ਰੀ ਕ੍ਰਿਸ਼ਨ ਜੀ ਦੀ ਮਹਿਮਾ ਕਰਦੇ ਹੋ ਤੇ ਕਹਿੰਦੇ ਹੋ ਸਾਡੇ ਮਿੱਤਰ ਹਨ, ਉਹ ਕਿੱਥੇ ਹਨ?
ਉਹ ਤਾਂ ਇਸ ਸਮੇਂ ਦਵਾਰਕਾ ਨਗਰੀ ਦੇ ਮਹਾਰਾਜੇ ਹਨ, ਫਿਰ ਉਹਨਾਂ ਕੋਲ ਹੀ ਚਲੇ ਜਾਓ। ਉਹ ਭੋਲੀਏ, ਰਾਜੇ ਮਹਾਰਾਜੇ ਦੀ ਸ਼ਾਨ ਅੱਗੇ ਮੈਂ ਕੀ ਚੀਜ਼ ਹਾਂ ਤੇ ਕਿਹੜੇ ਮੂੰਹ ਨਾਲ ਜਾਵਾਂ? ਕੋਈ ਕੱਪੜਾ ਸਬੂਤਾ ਨਹੀਂ ਤੇ ਪਾਟੇ ਪੁਰਾਣੇ ਕੱਪੜਿਆਂ ਵਾਲੇ ਨੂੰ ਪਹਿਲੇ ਉਸ ਕੋਲ ਮੈਨੂੰ ਜਾਣ ਕਿਸਨੇ ਦੇਣਾ ਹੈ? ਤੇ ਹੋਰ ਗੱਲ ਕਰਨੀ ਤਾਂ ਕਿਧਰੇ ਰਹੀ। ਪਰ ਤੁਸੀਂ ਤਾਂ ਕਹਿੰਦੇ ਹੋ ਮੇਰੇ ਬੜੇ ਮਿੱਤਰ ਹਨ। ਜੇ ਸੱਚੇ ਮਿੱਤਰ ਹੋਏ ਤਾਂ ਜ਼ਰੂਰ ਤੁਹਾਡੀ ਮਦਦ ਕਰਨਗੇ। ਤੁਸੀਂ ਜਾਓ, ਇੱਕ ਵਾਰ ਤਾਂ ਜਾਓ ਤਾਂ ਸਹੀ, ਬਹਾਨੇ ਨਾ ਬਣਾਓ। ਫਿਰ ਦਿਸਦੇ ਭਗਵਾਨ ਨੂੰ ਛੱਡ ਕੇ ਅਣਦਿਸਦੇ ਭਗਵਾਨ ਦੀ ਪੂਜਾ ਤੁਹਾਨੂੰ ਕੀ ਫਲ ਦੇਵੇਗੀ? ਤੁਸੀਂ ਕਿਉਂ ਨਹੀਂ ਦਿਸਦੇ ਭਗਵਾਨ ਕੋਲ ਜਾ ਕੇ ਆਪਣੀ ਹਾਲਤ ਦਾ ਬਿਆਨ ਕਰਦੇ? ਦਿਸਦੇ ਭਗਵਾਨ ਦੀ ਪੂਜਾ ਕਰੋ, ਉਸ ਦੀ ਜਾਚਨਾ ਕਰੋ, ਉਹ ਤੁਹਾਡੀ ਗੁਰਬਤ ਤੋਂ ਸੰਕਟ ਕੱਟਣ ਦੇ ਸਮਰੱਥ ਹਨ। ਤਾਂ ਕਿਉਂ ਤੁਸੀਂ ਮੇਰੀ ਗੱਲ ਨਹੀਂ ਮੰਨਦੇ? ਸੁਦਾਮਾ ਜੀ ਜਿਉਂ-ਜਿਉਂ ਨਾ ਕਰਦੇ ਸਨ ਤੇ ਦਲੀਲਾਂ ਦਿੰਦੇ ਸਨ ਕਿ ਮੰਗਣਾ ਠੀਕ ਨਹੀਂ, ਤਿਉਂ-ਤਿਉਂ ਹੀ ਸੁਦਾਮੇ ਦੀ ਇਸਤਰੀ ਸਗੋਂ ਜ਼ੋਰ ਨਾਲ ਸੁਦਾਮਾ ਜੀ ਨੂੰ ਸ੍ਰੀ ਕ੍ਰਿਸ਼ਨ ਜੀ ਪਾਸ ਜਾਣ ਲਈ ਮਜਬੂਰ ਕਰਨ ਲੱਗੀ। ਖੈਰ, ਸੁਦਾਮਾ ਜੀ ਦੇ ਮਗਰ ਪੈ ਕੇ ਉਹਨਾਂ ਦੀ ਇਸਤਰੀ ਨੇ ਆਪਣੀ ਗੱਲ ਮਨਵਾ ਲਈ। ਸੁਦਾਮਾ ਜੀ ਸ੍ਰੀ ਕ੍ਰਿਸ਼ਨ ਜੀ ਪਾਸ ਜ਼ਰੂਰ ਜਾਣ, ਇਹ ਫੈਸਲਾ ਹੋ ਗਿਆ। ਸੁਦਾਮਾ ਜੀ ਚੱਲੇ ਤਾਂ ਸੁਦਾਮੇ ਦੀ ਇਸਤਰੀ ਨੇ ਭੇਟਾ ਦੇ ਤੌਰ ਤੇ ਥੋੜ੍ਹੇ ਜਿਹੇ ਚਾਵਲ ਸੁਦਾਮਾ ਜੀ ਦੇ ਦੁਪੱਟੇ ਨਾਲ ਬੰਨ੍ਹ ਦਿੱਤੇ ਕਿ ਇਹ ਭੇਟਾ ਦੇ ਦੇਣੀ, ਖਾਲੀ ਹੱਥ ਮਹਾਂਪੁਰਸ਼ਾਂ ਕੋਲ ਜਾਣਾ ਠੀਕ ਨਹੀਂ ਹੁੰਦਾ। ਸ੍ਰੀ ਕ੍ਰਿਸ਼ਨ ਜੀ ਇਸ ਵੇਲੇ ਤੱਕ ਬੜੀ ਪ੍ਰਭੁਤਾ ਤੇ ਮਾਲਕ ਬਣ ਚੁੱਕੇ ਸਨ। ਰੁਕਮਣ ਨੂੰ ਸ਼ਿਕਸਤ ਦੇ ਕੇ ਜਸਪਾਲ ਰਾਜੇ ਨੂੰ ਮਾਰ ਕੇ ਉਹ ਰੁਕਮਣੀ ਨੂੰ ਆਪਣੀ ਰਾਣੀ ਬਣਾ ਚੁੱਕੇ ਸਨ। ਰੁਕਮਣ ਰੁਕਮਣੀ ਦਾ ਭਰਾ ਆਪਣੀ ਭੈਣ ਦਾ ਵਿਆਹ ਜਸਪਾਲ ਨਾਲ ਕਰਨਾ ਚਾਹੁੰਦਾ ਸੀ, ਪਰ ਰੁਕਮਣੀ ਜੀ ਸ੍ਰੀ ਕ੍ਰਿਸ਼ਨ ਜੀ ਨੂੰ ਚਾਹੁੰਦੇ ਸਨ। ਸੋ ਇਸ ਸਵੰਬਰ ਤੇ ਹੀ ਭਾਰੀ ਜੰਗ ਹੋ ਗਿਆ। ਸ੍ਰੀ ਦਸ਼ਮੇਸ਼ ਜੀ ਕ੍ਰਿਸ਼ਨ ਅਵਤਾਰ ਦੀ ਕਥਾ ਵਿੱਚ ਲਿਖਦੇ ਹਨ, ਕੰਗਨਾ ਜਸਪਾਲ ਕੇ ਹਾਥ ਰਹਿਓ, ਗਤ ਔਰ ਕੀ ਔਰ ਬਨੀ।
ਜਸਪਾਲ ਦੇ ਹੱਥ ਸਿਰਫ ਰੁਕਮਣੀ ਦਾ ਕੰਗਣਾ ਹੀ ਰਹਿ ਗਿਆ, ਜੋ ਉਸਨੇ ਰੁਕਮਣੀ ਜੀ ਨੂੰ ਪਾਉਣ ਲਈ ਫੜਿਆ ਹੋਇਆ ਸੀ ਕਿ ਜੰਗ ਹੋ ਗਈ। ਸ੍ਰੀ ਕ੍ਰਿਸ਼ਨ ਜੀ ਨੇ ਰੁਕਮਣ ਜਿਉਂਦੇ ਨੂੰ ਫੜ ਲਿਆ, ਪਰ ਰੁਕਮਣੀ ਜੀ ਦੇ ਬੇਨਤੀ ਕਰਨ ਤੇ ਇਸ ਨੂੰ ਨਾ ਮਾਰੋ, ਇਸ ਨੂੰ ਨਾ ਮਾਰੋ, ਮੈਂ ਵੀਰ ਨੂੰ ਤੁਹਾਡੇ ਹੱਥੋਂ ਮਰਦਾ ਨਹੀਂ ਦੇਖਣਾ ਚਾਹੁੰਦੀ। ਤਾਂ ਸ੍ਰੀ ਕ੍ਰਿਸ਼ਨ ਜੀ ਨੇ ਉਸ ਦਾ ਜੂੜਾ ਕੱਟ ਕੇ ਉਸ ਨੂੰ ਜਿਉਂਦੇ ਨੂੰ ਛੱਡ ਦਿੱਤਾ ਸੀ। ਕੇਸ ਕੱਟੇ ਜਾਣੇ ਉਸ ਵੇਲੇ ਮੌਤ ਨਾਲੋਂ ਵੀ ਵੱਧ ਦੋਸ਼ ਮੰਨਿਆ ਜਾਂਦਾ ਸੀ। ਸੋ ਇਉਂ ਪ੍ਰਭਤਾ ਦੇ ਮਾਲਕ ਬਣ ਚੁੱਕੇ ਸ੍ਰੀ ਕ੍ਰਿਸ਼ਨ ਜੀ ਨੂੰ ਮਿਲਣ ਲਈ ਸ੍ਰੀ ਸੁਦਾਮਾ ਜੀ ਤੁਰ ਪਏ। ਪੈਦਲ ਰਸਤਾ ਕਈ ਦਿਨ ਪੰਧ ਮਾਰ ਕੇ ਮਥੁਰਾਪੁਰੀ ਪੁੱਜੇ। ਰਸਤੇ ਵਿੱਚ ਕਿਤੇ ਕੋਈ ਜੰਗਲੀ ਫਲ ਮਿਲਿਆ ਤਾਂ ਖਾ ਲਿਆ, ਨਹੀਂ ਤਾਂ ਬਹੁਤਾ ਕਰਕੇ ਭੁੱਖੇ ਹੀ ਚੱਲਦੇ ਗਏ। ਸੁਦਾਮਾ ਜੀ ਸ੍ਰੀ ਕ੍ਰਿਸ਼ਨ ਜੀ ਦੇ ਸ਼ਹਿਰ ਪੁੱਜ ਗਏ। ਬੜੀਆਂ ਰੌਣਕਾਂ ਸਨ, ਇੱਥੇ ਬੜੇ ਬਾਜ਼ਾਰ ਤੇ ਮਹੱਲ ਸਨ। ਕਿੱਥੇ ਇੰਨੀ ਸ਼ਾਨ ਸ਼ੌਕਤ ਤੇ ਕਿੱਥੇ ਪਾਟੇ ਪੁਰਾਣੇ ਕੱਪੜਿਆਂ ਵਾਲਾ ਸੁਦਾਮਾ। ਭਗਤ ਸੋਚਣ ਲੱਗਾ, ਮੈਂ ਕੀਕਣ ਮਿਲ ਸਕਾਂਗਾ, ਮੈਨੂੰ ਕੌਣ ਮਿਲਣ ਦੇਵੇਗਾ ਤੇ ਕੌਣ ਮਿਲਾਉਣ ਵਾਲਾ ਮਿਲੇਗਾ? ਕਿੱਥੇ ਸ੍ਰੀ ਕ੍ਰਿਸ਼ਨ ਜੀ ਰਾਜਾ ਤੇ ਮੈਂ ਇੱਕ ਭਿਖਾਰੀ ਦੀ ਮਨਿੰਦ, ਗਰੀਬ ਤੇ ਅਨਾਥ ਬ੍ਰਾਹਮਣ। ਇਸਤਰੀ ਨੇ ਬਹੁਤਾ ਇਹੀ ਦਲੀਲ ਦੇ ਕੇ ਮਨਾਇਆ ਸੀ ਕਿ ਤੁਸੀਂ ਬ੍ਰਾਹਮਣ ਹੋ, ਤੁਹਾਨੂੰ ਦਾਨ ਮੰਗਦੇ ਲੱਜਿਆ ਨਹੀਂ ਕਰਨੀ ਚਾਹੀਦੀ। ਬ੍ਰਾਹਮਣ ਦਾ ਦਾਨ ਮੰਗਣਾ ਹੀ ਕਰਤੱਵ ਹੈ। ਬ੍ਰਾਹਮਣ ਨੂੰ ਦਾਨ ਮੰਗਣ ਦਾ ਕੋਈ ਦੋਸ਼ ਨਹੀਂ ਤੇ ਆਏ ਬ੍ਰਾਹਮਣ ਨੂੰ ਦਾਨ ਨਾ ਦੇਣ ਵਾਲਾ ਸਗੋਂ ਦੋਸ਼ੀ ਬਣ ਜਾਂਦਾ ਹੈ। ਸੋ ਸੁਦਾਮਾ ਜੀ ਘੜੀ ਮੁੜੀ ਇਹੋ ਵਿਚਾਰ ਕਰਦੇ ਕਰਦੇ ਹੌਲੀ ਹੌਲੀ ਤੁਰੇ ਜਾ ਰਹੇ ਸਨ ਕਿ ਮੇਲ ਕਿਵੇਂ ਹੋਵੇਗਾ, ਮੈਨੂੰ ਬੂਹੇ ਅੱਗੇ ਖੜਾ ਕੌਣ ਹੋਣ ਦੇਵੇਗਾ। ਮੈਂ ਬ੍ਰਾਹਮਣ ਤਾਂ ਠੀਕ ਹਾਂ, ਪਰ ਨਾ ਮੇਰੀ ਧੋਤੀ ਚੰਗੀ, ਨਾ ਟਿੱਕਾ ਤੇ ਨਾ ਜਨੇਊ ਚੰਗੀ ਹਾਲਤ ਵਿੱਚ ਕਿਸੇ ਨੂੰ ਦਿਸ ਰਿਹਾ ਹੈ, ਤਾਂ ਮੈਨੂੰ ਬ੍ਰਾਹਮਣ ਜਾਣ ਕੇ ਅੱਗੇ ਕੌਣ ਹੋਣ ਦੇਵੇਗਾ? ਤੇ ਜੇ ਮੈਂ ਆਪਣਾ ਨਾਂ ਲਵਾਂਗਾ ਤਾਂ ਕੀ ਪਤਾ ਸ੍ਰੀ ਕ੍ਰਿਸ਼ਨ ਜੀ ਨੂੰ ਇਸ ਵੇਲੇ ਮੇਰੇ ਨਾਂ ਦੀ ਯਾਦ ਵੀ ਹੋਵੇਗੀ ਜਾਂ ਨਹੀਂ, ਤੇ ਹਰ ਆਦਮੀਆਂ ਨੂੰ ਮੇਰੀ ਬਾਬਤ ਕੀ ਪਤਾ ਹੈ ਕਿ ਮੈਂ ਕੌਣ ਹਾਂ ਤੇ ਸ੍ਰੀ ਕ੍ਰਿਸ਼ਨ ਜੀ ਨੂੰ ਮਿਲਣਾ ਚਾਹੁੰਦਾ ਹਾਂ।
ਸੋ ਅਜਿਹੀਆਂ ਸੋਚਾਂ ਸੋਚਦੇ ਹੋਏ ਸੁਦਾਮਾ ਜੀ ਰਾਜ ਦਰਬਾਰ ਦੇ ਬੂਹੇ ਅੱਗੇ ਪੁੱਜ ਗਏ। ਉਸ ਵੇਲੇ ਸ੍ਰੀ ਕ੍ਰਿਸ਼ਨ ਜੀ ਰਾਜ ਸਿੰਘਾਸਣ ਉੱਤੇ ਬੈਠੇ ਹੋਏ ਸ਼ੋਭਾ ਪਾ ਰਹੇ ਸਨ, ਜਿਸ ਦੀ ਬਾਬਤ ਭਾਈ ਗੁਰਦਾਸ ਜੀ ਕੈਸਾ ਸੁੰਦਰ ਬਿਆਨ ਕਰਦੇ ਹਨ। ਬਿਪ ਸੁਦਾਮਾ ਦਾਲਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਚੱਲਿਆ ਗਿਣਦਾ ਗੱਟੀਆਂ ਕਿਉ ਕਰ ਜਾਈਐ ਕੌਣ ਮਿਲਾਏ। ਪਹੁਤਾ ਨਗਰ ਦੁਆਰਕਾ ਸਿੰਘ ਦੁਆਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆਏ। ਪਹਿਲੇ ਦੇ ਪਰ ਦਖਣਾ ਪੈਰੀਂ ਪੈ ਕੇ ਲੈ ਗਲ ਲਾਏ। ਚਰਨ ਉਦਕ ਲੈ ਪੈਰ ਧੋਏ ਸਿੰਘਾਸਣ ਉੱਤੇ ਬੈਠਾਏ। ਪੁੱਛੈ ਕੁਸਲ ਪਿਆਰ ਕਰ ਗੁਰ ਸੇਵਾ ਦੀ ਕਥਾ ਸੁਣਾਏ। ਲੈ ਕੇ ਤੰਦਲ ਚੱਬਿਓਨ ਵਿਦਾ ਕਰੇ ਅੱਗੇ ਪਹੁੰਚਾਏ। ਚਾਰ ਪਦਾਰਥ ਸਕੁਚ ਪਠਾਏ। ਬੂਹੇ ਅੱਗੇ ਪਹਿਰੇਦਾਰ ਚੋਬ ਲਈ ਖੜਾ ਸੀ ਕਿ ਸੁਦਾਮਾ ਜੀ ਅੱਗੇ ਹੋਏ। ਚੋਬ ਵਾਲੇ ਨੇ ਚੋਬ ਅੱਗੇ ਕਰ ਦਿੱਤੀ ਕਿ ਤੂੰ ਮੈਲੇ ਕੁਚੀਲੇ ਕੱਪੜਿਆਂ ਵਾਲਾ ਕਿੱਧਰ ਅੱਗੇ ਵਧਿਆ ਜਾ ਰਿਹਾ, ਕੀ ਸਮਝ ਕੇ ਅੱਗੇ ਜਾ ਰਿਹਾ ਹੈ? ਸੁਦਾਮਾ ਜੀ ਨੇ ਜਵਾਬ ਨਹੀਂ ਦਿੱਤਾ ਤੇ ਦੋ ਕਦਮ ਦੋ ਕਦਮ ਪਿੱਛੇ ਹਟ ਕੇ ਸਰਧਾਈਆਂ ਅੱਖਾਂ ਨਾਲ ਦੂਰ ਅੰਦਰ ਰਾਜ ਸਿੰਘਾਸਨ ਤੇ ਬੈਠੇ ਸ੍ਰੀ ਕ੍ਰਿਸ਼ਨ ਜੀ ਵੱਲ ਧਿਆਨ ਨਾਲ ਦੇਖਣ ਦਾ ਯਤਨ ਕੀਤਾ। ਪਹਿਰੇਦਾਰ ਨੇ ਫਿਰ ਪੁੱਛਿਆ, ਤੂੰ ਕੌਣ ਹੈ? ਜੀ ਮੈਂ ਸੁਦਾਮਾ ਹਾਂ, ਕ੍ਰਿਸ਼ਨ ਭਗਵਾਨ ਜੀ ਦਾ ਬਾਲ ਸਖਾਈ ਮਿੱਤਰ ਹਾਂ। ਸੁਦਾਮਾ ਜੀ ਨੇ ਹੋਰ ਕੁਝ ਕਹਿਣਾ ਸੀ ਕਿ ਉਧਰੋਂ ਸ੍ਰੀ ਕ੍ਰਿਸ਼ਨ ਜੀ ਦੀ ਅੰਦਰ ਬੈਠਿਆਂ ਹੀ ਬਾਹਰ ਖਲੋਤੇ ਸੁਦਾਮੇ ਤੇ ਨਜ਼ਰ ਪੈ ਗਈ। ਪੰਦਰਾਂ ਵੀਹ ਸਾਲ ਮਗਰੋਂ ਸੁਦਾਮੇ ਨੂੰ ਉਹਨਾਂ ਵੇਖਿਆ ਸੀ, ਪਰ ਝਟਪਟ ਹੀ ਪਛਾਣ ਲਿਓ ਤੇ ਸਿੰਘਾਸਣ ਤੋਂ ਉੱਠ ਬੈਠੇ। ਬਾਕੀ ਦਰਬਾਰ ਵਿੱਚ ਬੈਠੇ ਲੋਕ ਹੈਰਾਨ ਹੋ ਕੇ ਵੇਖਣ ਲੱਗੇ ਕਿ ਸ੍ਰੀ ਕ੍ਰਿਸ਼ਨ ਜੀ ਬਿਨਾਂ ਕੁਝ ਕਹੇ ਤੋਂ ਸਿੰਘਾਸਣ ਤੋਂ ਕਿਉਂ ਉੱਠ ਬੈਠੇ ਹਨ।
ਤੇ ਉਸ ਵੇਲੇ ਤਾਂ ਹੋਰ ਵੀ ਅਚਰਜਾ ਫੈਲ ਗਈ ਜਦ ਸ੍ਰੀ ਕ੍ਰਿਸ਼ਨ ਜੀ ਨੇ ਬਾਹਰ ਖਲੋਤੇ ਮੈਲੇ ਕੁਚੈਲੇ ਤੇ ਫਟੇ ਪੁਰਾਣੇ ਕੱਪੜਿਆਂ ਵਾਲੇ ਸੁਦਾਮੇ ਨੂੰ ਗਲਵੱਕੜੀ ਜਾ ਪਾਈ ਤੇ ਬੜੇ ਪ੍ਰੇਮ ਨਾਲ ਹੱਥ ਵਿੱਚ ਹੱਥ ਪਾ ਕੇ ਅੰਦਰ ਆਪਣੇ ਨਾਲ ਲੈ ਗਏ। ਬਹੁਤ ਪ੍ਰੇਮ ਕੀਤਾ। ਉਸ ਨੂੰ ਆਪਣੇ ਨਾਲ ਆਪਣੇ ਸਿੰਘਾਸਨ ਤੇ ਜਾ ਬਿਠਾਇਆ। ਫਿਰ ਸੁਦਾਮੇ ਨੂੰ ਬਿਠਾ ਕੇ ਉੱਠੇ, ਸਿੰਘਾਸਨ ਦੀਆਂ ਪਰਕਰਮਾ ਕੀਤੀਆਂ ਤੇ ਪੈਰੀਂ ਪੈ ਕੇ ਸੁਦਾਮਾ ਜੀ ਨਾਲ ਬੈਠ ਗਏ। ਸੁੱਖ ਸਾਂਦ ਪੁੱਛੀ। ਸੁਦਾਮੇ ਨੂੰ ਸ੍ਰੀ ਕ੍ਰਿਸ਼ਨ ਜੀ ਦਾ ਪਿਆਰ ਨਾਲ ਮਿਲਣਾ ਵੇਖ ਕੇ ਇੰਨੀ ਖੁਸ਼ੀ ਹੋਈ ਕਿ ਉਸ ਨੂੰ ਸਭ ਕੁਝ ਹੀ ਭੁੱਲ ਗਿਆ ਕਿ ਮੈਂ ਕਿਉਂ ਆਇਆ ਹਾਂ, ਕੀ ਕਰਨ ਆਇਆ ਹਾਂ, ਕਿੱਥੇ ਰਾਜਾ ਤੇ ਕਿੱਥੇ ਫਕੀਰ। ਪਰ ਰਾਜੇ ਦਾ ਫਕੀਰ ਨਾਲ ਪ੍ਰੇਮ ਇਹ ਵੇਖ ਕੇ ਤਾਂ ਸਾਰੇ ਦੰਗ ਹੀ ਹੋ ਰਹੇ ਸਨ ਤੇ ਸਭ ਦੀ ਅਕਲ ਹੀ ਗੁੰਮ ਹੋ ਗਈ ਸੀ ਕਿ ਇਹ ਫਟੇ ਪੁਰਾਣੇ ਕੱਪੜਿਆਂ ਵਾਲਾ ਕੌਣ ਹੈ ਜਿਸ ਨੂੰ ਸ੍ਰੀ ਕ੍ਰਿਸ਼ਨ ਜੀ ਨੇ ਇੰਨੇ ਪਿਆਰ ਨਾਲ ਮਿਲਣਾ ਕੀਤਾ ਹੈ। ਸੁਦਾਮੇ ਨੂੰ ਇਸ ਵੇਲੇ ਘਰਵਾਲੀ ਦੀ ਦਿੱਤੀ ਭੇਟਾ ਕੱਚੇ ਮੁੱਠ ਚਾਵਲ ਯਾਦ ਆਏ, ਪਰ ਇਹ ਨਿਗੁਣੀ ਭੇਟਾ ਕੀ ਦੇਵਾਂ? ਸ਼ਰਮ ਆ ਗਈ ਉਸ ਤੇ ਚੁੱਪ ਹੀ ਰਿਹਾ। ਪਰ ਜਾਣੀ ਜਾਣ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ, ਸੁਦਾਮਾ, ਭਾਬੀ ਕੋਲੋਂ ਸਾਡੇ ਲਈ ਕੀ ਭੇਟਾ ਲਿਆਇਆ ਹੈ? ਤੇ ਇਹ ਕਹਿ ਕੇ ਫਿਰ ਆਪ ਹੀ ਹੱਥ ਮਾਰ ਕੇ ਦੁਪੱਟੇ ਦੀ ਕੰਨੀ ਨਾਲ ਬੱਧੇ ਹੋਏ ਚੌਲ ਖਾਣ ਲੱਗ ਪਏ ਤੇ ਕਹਿਣ ਲੱਗੇ, ਇਹ ਚਾਵਲ ਕੀ ਹਨ? ਚਾਰੇ ਪਦਾਰਥਾਂ ਦਾ ਤੱਤ ਹਨ, ਚਾਰੇ ਪਦਾਰਥਾਂ ਤੋਂ ਵੀ ਸਵਾਦਿਸ਼ਟ ਹਨ। ਇਹ ਕਹਿ ਕੇ ਫਿਰ ਉਹ ਪੁਰਾਣੇ ਸਮੇਂ ਪੜ੍ਹਾਈ ਦੇ ਵੇਲੇ ਦੀਆਂ ਤੇ ਗੁਰ ਸੇਵਾ ਦੀਆਂ ਵਾਰਦਾਤਾਂ ਕਹਿਣ ਸੁਣਨ ਲੱਗ ਪਏ। ਘੜੀ ਦੋ ਘੜੀ ਇਸ ਵਿਸਮਾਦ ਵਿੱਚ ਹੀ ਬੈਠੇ ਰਹੇ ਤੇ ਫਿਰ ਬੜੇ ਪਿਆਰ ਨਾਲ ਸੁਦਾਮਾ ਜੀ ਨੂੰ ਵਿਦਾ ਕੀਤਾ। ਬੂਹੇ ਤੱਕ ਸੁਦਾਮਾ ਜੀ ਨੂੰ ਬਾਹਰ ਤੱਕ ਛੱਡਣ ਆਏ, ਪਰ ਨਾ ਸੁਦਾਮਾ ਜੀ ਨੇ ਜਿਸ ਕੰਮ ਲਈ ਆਏ ਸਨ ਕੋਈ ਗੱਲ ਕੀਤੀ ਤੇ ਨਾ ਹੀ ਸ੍ਰੀ ਕ੍ਰਿਸ਼ਨ ਜੀ ਨੇ ਹੀ ਕੋਈ ਗੱਲ ਕੀਤੀ ਕਿ ਕਿਸ ਕੰਮ ਲਈ ਆਏ ਹੋ।
ਸੁਦਾਮਾ ਜੀ ਵਾਪਸ ਪਰਤ ਆਏ, ਪਰ ਸ਼ਹਿਰੋਂ ਬਾਹਰ ਨਿਕਲ ਕੇ ਉਹਨਾਂ ਨੂੰ ਖਿਆਲ ਆਇਆ ਕਿ ਜਿਸ ਕੰਮ ਲਈ ਘਰ ਵਾਲੀ ਨੇ ਭੇਜਿਆ ਸੀ ਉਹ ਤਾਂ ਗੱਲ ਹੋਈ ਹੀ ਕੋਈ ਨਹੀਂ, ਤੇ ਘਰ ਜਾ ਕੇ ਕੀ ਕਹਾਂਗਾ? ਇਸਤਰੀ ਤਾਂ ਹੁਣ ਬਹੁਤ ਹੀ ਝਗੜਾ ਕਰੇਗੀ, ਪਰ ਅੱਛਾ ਜੋ ਹੋਊ ਵੇਖੀ ਜਾਊ। ਇਹ ਖਿਆਲ ਬਣਾ ਕੇ ਵਾਪਸ ਪਰਤ ਆਏ। ਹੌਲੀ ਹੌਲੀ ਪੈਂਡਾ ਮੁਕਾ ਕੇ ਜਦ ਨਗਰ ਦੇ ਨੇੜੇ ਪੁੱਜੇ ਤਾਂ ਉਹਨਾਂ ਦੂਰੋਂ ਹੀ ਵੇਖਿਆ ਕਿ ਨਗਰ ਵਿੱਚ ਇੱਕ ਬੜਾ ਉੱਚਾ ਮਹੱਲ ਉਹਨਾਂ ਦੀ ਕੁਟੀਆ ਦੀ ਥਾਂ ਤੇ ਬਣਿਆ ਹੋਇਆ ਹੈ। ਹੈ ਇਹ ਏਡੀ ਵੱਡੀ, ਇੰਨੀ ਛੇਤੀ ਇਹ ਬਿਲਡਿੰਗ, ਇਹ ਮਹੱਲ ਕਿਸਨੇ ਬਣਾ ਦਿੱਤਾ? ਉਸ ਵਿਚਾਰ ਨੇ ਉਹਨਾਂ ਨੂੰ ਚਕਰਿਤ ਕਰ ਦਿੱਤਾ। ਨੇੜੇ ਪੁੱਜੇ ਤਾਂ ਘਰ ਵਿੱਚੋਂ ਗਹਿਣਿਆਂ ਨਾਲ ਲੱਦੀ ਹੋਈ ਸੁਦਾਮਾ ਜੀ ਦੀ ਇਸਤਰੀ ਨਿਕਲੀ ਤੇ ਸੁਦਾਮਾ ਜੀ ਦੇ ਪਾਸ ਆ ਕੇ ਬੋਲੀ, ਤੁਸੀਂ ਕੀ ਵੇਖ ਰਹੇ ਹੋ? ਅੱਗੇ ਕਿਉਂ ਨਹੀਂ ਵੱਧਦੇ? ਵੇਖਿਆ ਜੇ ਨਾ, ਜੇ ਮੇਰਾ ਕਿਹਾ ਮੰਨਿਆ ਤੇ ਭਗਵਾਨ ਕੋਲ ਗਏ ਤਾਂ ਸਭ ਕੁਝ ਭਗਵਾਨ ਨੇ ਦੇ ਦਿੱਤਾ ਹੈ। ਕੌਣ ਆਇਆ ਸੀ ਦੇਣ? ਮੈਂ ਭਗਵਾਨ ਪਾਸ ਦੇਣ ਲਈ ਕੁਝ ਕਿਹਾ ਨਹੀਂ, ਉਂਝ ਉਹਨਾਂ ਮੇਰਾ ਆਦਰ ਬੜਾ ਕੀਤਾ ਹੈ। ਤੁਸਾਂ ਨਹੀਂ ਕਿਹਾ ਤਾਂ ਫੇਰ ਕੀ ਹੋਇਆ? ਉਹ ਤਾਂ ਅੰਤਰਜਾਮੀ ਹਨ, ਸਭ ਦੇ ਮਨ ਦੀਆਂ ਜਾਣਦੇ ਹਨ। ਸਾਡੇ ਮਨ ਦੀ ਜਾਣ ਕੇ ਪਲਾਂ ਵਿੱਚ ਹੀ ਸਭ ਕੁਝ ਬਦਲ ਦਿੱਤਾ ਹੈ। ਪਰਸੋਂ ਮੈਂ ਅੰਦਰ ਬੈਠੀ ਸਾਂ ਤਾਂ ਛਿਨ ਵਿੱਚ ਹੀ ਸਭ ਕੁਝ ਬਦਲ ਗਿਆ। ਝੌਂਪੜੀ ਦੀ ਥਾਂ ਮਹੱਲ ਤੇ ਪਾਟੇ ਪੁਰਾਣੇ ਕੱਪੜਿਆਂ ਦੀ ਥਾਂ ਸੁੰਦਰ ਤੇ ਕੀਮਤੀ ਕੱਪੜੇ ਤੇ ਗਹਿਣੇ ਅਤੇ ਧਨ ਸੰਪਤੀ ਆਦਿ ਦੇ ਭਰੇ ਹੋਏ ਸੰਦੂਕ ਝੱਟ ਹੀ ਮੈਨੂੰ ਨਜ਼ਰ ਆਉਣ ਲੱਗੇ। ਅੱਛਾ, ਇਹ ਦੱਸੋ ਕਿ ਭਗਵਾਨ ਨੂੰ ਮੇਰੀ ਭੇਟਾ ਚਾਵਲ ਦਿੱਤੇ ਸਨ ਕਿ ਨਹੀਂ? ਉਹ ਉਹ ਚਾਵਲ ਤਾਂ ਮੈਨੂੰ ਯਾਦ ਹੀ ਨਹੀਂ ਸੀ ਰਹੇ। ਭਗਵਾਨ ਨੇ ਆਪ ਹੀ ਮੇਰੇ ਪੱਲਿਓਂ ਖੋਲ੍ਹ ਕੇ ਖਾ ਲਏ ਤੇ ਉਸ ਵੇਲੇ ਹੀ ਉਹਨਾਂ ਨੇ ਕੋਈ ਕਿਰਪਾ ਕੀਤੀ ਸੀ। ਕਹਿੰਦੇ ਸੀ, ਚਾਰੇ ਪਦਾਰਥ ਸੁਦਾਮਾ ਤੈਨੂੰ ਹੁਣ ਪ੍ਰਾਪਤ ਹੋ ਜਾਣਗੇ। ਇਹ ਕਹਿ ਕੇ ਸੁਦਾਮਾ ਜੀ ਵੀ ਪ੍ਰਸੰਨ ਹੋ ਗਏ ਤੇ ਉਸ ਦੀ ਇਸਤਰੀ ਦੀ ਖੁਸ਼ੀ ਦਾ ਤਾਂ ਪਾਰਾਵਾਰ ਹੀ ਕੋਈ ਨਹੀਂ ਸੀ ਦਿਸਦਾ।
ਗੁਰੂ khalsa ਜੀ, ਇਹ ਸੀ ਭਗਤ ਸੁਦਾਮਾ ਜੀ, ਭਗਵਾਨ ਕ੍ਰਿਸ਼ਨ ਜੀ ਮਹਾਰਾਜ ਜੀ ਦੀ ਸਾਖੀ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।